ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ 5 ਮਸਕੀਨ ਪਰਾਵਨਾਮ ਆਧਾਰ ਖਾਟਣ ਕੋ ਹਰ ਹਰ ਰੋਜ ਗਾਰ ਸਾਂਚਣ ਕੋ ਹਰ ਏਕੋ ਨਾਮ ਪਲਤ ਪਲਤ ਤਾਕੈ ਆਵੇ ਕਾਮ ਮੋਹੀ ਮਸਕੀਨ ਪ੍ਰਾਵ ਨਾਮ ਆਧਾਰ ਖਾਟਣ ਕਾ ਹਰ ਹਰ ਰੋਜ ਗਾਰ ਸਾਂਚਣ ਕੋ ਹਰ ਏਕੋ ਨਾਮ ਹਾਲਤ ਪਾਲਤ ਤਾਕੈ ਆਵੇ ਕਾਮ ਨਾਮ ਰਤੇ ਪ੍ਰਵ ਰੰਗ ਅਪਾਰ ਸਾਦ ਗਾਵਹਿ ਗੁਣ ਏਕ ਨਿਰੰਕਾਰ ਰਹਾ ਓ ਸਾਦ ਕੀ ਸੋਭਾ ਆਤਮਸਕੀਨੀ ਸੰਤ ਵਡਾਈ ਹਰ ਜਸ ਚੀਨੀ आनंद संतन कै भगत गोवेंद सुख संतन कै बिनसी चिंद जह साध संतन होवह एकतर ਤਹ ਹਰ ਜਸ ਗਾਵਹਿ ਨਾਦ ਕਵਤ ਸਾਦ ਸਵਮਹਿ ਆਨੰਦ ਬਿਸਰਾਨ ਓਨ ਸੰਗ ਸੋ ਪਾਈ ਜਿਸ ਮਸਤਕ ਕਰਾਮ ਦੋਏ ਕਰ ਜੋੜ ਕਰੀ ਅਰਦਾਸ ਚਰਨ ਪਖਾਰ ਕਾਹ ਗੁਣਤਾਸ ਪਰਵ ਦਇਆਲ ਕਿਰਪਾਲ ਹਜੂਰ ਨਾਨਕ ਜੀਵੈ ਸੰਤਾਂ ਤੂਰ ਦੋਇ ਕਰ ਜੋੜ ਕਰੀ ਅਰਦਾਸ ਚਰਨ ਪਖਾਰ ਕਹ ਗੁਣਤਾਸ ਰਾਬ ਦਇਆਲ ਕਿਰਪਾਲ ਹਜੂਰ ਨਾਨਕ ਜੀਵ ਸੰਤ ਤੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਅਸਰੀ ਮਹੱਲਾ ਪੰਜਵਾ ਮੋਹੇ ਮਸਕੀਨ ਪ੍ਰਭ ਨਾਮ ਆਧਾਰ ਖਾਟਣ ਕਾ ਹਰ ਹਰ ਰੋਜ ਗਾਰ ਸਾਂਚਨ ਕਾ ਹਰ ਏਕੋ ਨਾਮ ਹਾਲਤ ਪਾਲਤ ਤਾਕ ਆਵੈ ਕਾਮ